ਕੱਲ ਦੋਸਤੋ, ਪੇਸ਼ ਕਰਨ ਲੱਗਾ ਇੱਕ ਕਾਵਿ ਰਚਨਾ ਜੋ ਮੈਂ ਰੰਗਾਂ ਤੇ ਆਧਾਰਿਤ ਲਿਖੀ ਹੈ। ਮੈਂ ਗੋਰੇ ਰੰਗ ਨੂੰ ਗੋਰਾ ਕਿੰਜ ਆਖਾਂ, ਮੁਸਕਰਾਹਟ ਤਾਂ ਕਾਲੇ ਦੀ ਖਿੱਚਦੀ ਹੈ ਮੈਨੂੰ। ਮੈਂ ਗੋਰੇ ਰੰਗ ਨੂੰ ਗੋਰਾ ਕਿੰਜ ਆਖਾਂ, ਮੁਸਕਰਾਹਟ ਤਾਂ ਕਾਲੇ ਦੀ ਖਿੱਚਦੀ ਹੈ ਮੈਨੂੰ। ਰੰਗਾਂ ਦੇ ਨਾਲ ਨਹੀਂ ਸੁਹੱਪਣ ਦਾ ਨਾਤਾ, ਸੀਰਤ ਕਾਲੇ ਦੀ ਪਈ ਜਿੱਤਦੀ ਹੈ ਮੈਨੂੰ। ਇਹ ਉਸਦਾ ਦਿਲ ਨਹੀਂ ਰੱਖ ਰਿਹਾ ਮੈਂ, ਬੜੀ ਅਜੀਜ਼ ਉਹ ਜਾਨੂ ਲਿਖਦੀ ਹੈ ਮੈਨੂੰ। ਆਖੋ ਪਿਆਰ ਮੁਹੱਬਤ ਜਾਂ ਫਿਰ ਦਿਲ ਲੱਗੀ, ਦਿੱਤੀ ਅਮਾਨਤ ਹੈ ਆ ਜਿੰਦ ਜਿਸ ਦੀ ਹੈ ਮੈਨੂੰ। ਜਿਸ ਗਮ ਦੱਬ ਹੱਸਣ ਦਾ ਵੱਲ ਹੈ ਸਿਖਾਇਆ, ਦਿੱਤੀ ਚਿਹਰੇ ਤੇ ਰੌਣਕ ਤਿਸ ਦੀ ਹੈ ਮੈਨੂੰ। ਮਿਲੂ ਇੱਕ ਦਿਨ ਕਾਮਯਾਬੀ ਵੀ ਸੁਣ ਮੇਰੀ, ਦਿੱਤੀ ਲੱਗਾ ਰਹੋ ਹਿੰਮਤ ਜਿਸ ਦੀ ਹੈ ਮੈਨੂੰ। ਲਿਖ ਉਸ ਦੀ ਸਿਫਤ ਵਿੱਚ ਸ਼ੇਅਰ ਨਾ ਪੱਡੇ, ਆ ਕੇ ਰੋਕੇ ਕੋਈ ਹਿੰਮਤ ਕਿਸ ਦੀ ਹੈ ਮੈਨੂੰ। ਆ ਕੇ ਰੋਕੇ ਕੋਈ ਹਿੰਮਤ ਕਿਸ ਦੀ ਹੈ ਮੈਨੂੰ। ਧੰਨਵਾਦ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਕਾਵਿ ਰਚਨਾ ਪਸੰਦ ਆਵੇਗੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਯਾਰਾਂ ਦੋਸਤਾਂ ਨੂੰ ਸਬਸਕ੍ਰਾਈਬ ਕਰਨ ਲਈ ਕਹੋ। ਸੋ ਉਮੀਦ ਕਰਦਾ ਕਿ ਤੁਹਾਨੂੰ ਰਚਨਾ ਪਸੰਦ ਆਵੇਗੀ। ਲਾਈਕ ਤੇ ਕਮੈਂਟ ਜ਼ਰੂਰ ਕਰਨਾ ਕਿ ਰਚਨਾ।